ਇਸ ਵਕਤ panjabuniversity ਦੇ ਅੰਦਰ ਅਸੀਂ ਤੁਹਾਨੂੰ ਪਹਿਲਾਂ ਇਸ ਤੋਂ ਪਹਿਲਾਂ ਤਸਵੀਰਾਂ ਦਿਖਾਈਆਂ ਸੀ ਕਿ ਕਿਸ ਤਰੀਕੇ ਦੇ ਨਾਲ police ਔਰ ਹੋਰ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ 'ਚ ਥੋੜਾ ਸੰਘਰਸ਼ ਵੀ ਹੋਇਆ ਸੀ। ਫਿਲਹਾਲ ਜਿਹੜਾ ਗੇਟ ਨੂੰ ਖੋਲ ਕੇ, ਇੱਕ ਨੰਬਰ ਗੇਟ ਨੂੰ ਖੋਲ ਕੇ ਹੁਣ ਵਿਦਿਆਰਥੀ ਅੰਦਰ ਆ ਚੁੱਕੇ ਨੇ। ਇੱਧਰ ਇੱਕ ਨੰਬਰ ਗੇਟ ਹੈ, ਇੱਕ ਨੰਬਰ ਗੇਟ ਤੋਂ ਹੁਣ ਜਿਹੜੇ ਲੋਕ ਨੇ ਅੰਦਰ ਆ ਚੁੱਕੇ ਨੇ ਤੇ ਹੁਣ ਤੁਹਾਨੂੰ ਅਸੀਂ ਲੇਟੈਸਟ ਤਸਵੀਰਾਂ ਦਿਖਾ ਰਹੇ ਹਾਂ ਕਿ panjabuniversity ਦੇ ਅੰਦਰਲੇ ਕੀ ਹਾਲਾਤ ਨੇ। ਲਗਾਤਾਰ ਵਿਦਿਆਰਥੀਆਂ ਦੀ ਹੁਣ ਐਂਟਰੀ ਅੰਦਰਲੇ ਪਾਸੇ ਨੂੰ ਹੋ ਰਹੀ ਹੈ ਔਰ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਅੰਦਰੋਂ ਦਿਖਾਉਂਦੇ ਹਾਂ ਕਿ ਹੁਣ ਇਸ ਵਕਤ ਦੇ ਲੇਟੈਸਟ ਹਾਲਾਤ ਕੀ ਨੇ, ਕਿਉਂਕਿ ਕੁਝ ਸਮਾਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ police ਦੇ ਨਾਲ ਕਾਫੀ ਜ਼ਿਆਦਾ ਇੱਕ ਤੂਤੂ ਮੈਂ ਵੀ ਹੋਈ ਸੀ ਤੇ ਉਸ ਤੋਂ ਬਾਅਦ ਵਿਦਿਆਰਥੀਆਂ ਨੇ ਕੁਝ ਸੰਘਰਸ਼ ਤੋਂ ਬਾਅਦ ਅੰਦਰ ਆ ਗਏ ਸੀ। ਤੇ ਹੁਣ ਆ ਦੇਖੋ, ਇੱਕ ਪਾਸੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ police ਵੱਡੀ ਸੰਖਿਆ ਦੇ ਵਿੱਚ ਇੱਥੇ ਤੈਨਾਤ ਹੈ ਇਸ ਵਕਤ ਵੀ, ਤੇ ਦੂਸਰੇ ਪਾਸੇ ਜੇਕਰ ਆਪਾਂ ਇੱਧਰਲੇ ਪਾਸੇ ਦੀ ਗੱਲ ਕਰੀਏ ਤਾਂ ਵਿਦਿਆਰਥੀ ਇਸ ਵਕਤ ਅੰਦਰ ਜਿੱਥੇ ਉਹਨਾਂ ਦੀ ਸਟੇਜ ਲੱਗੀ ਹੋਈ ਸੀ ਉਸੇ ਥਾਂ ਦੇ ਉੱਤੇ ਨੇ। ਔਰ ਇੱਧਰਲੇ ਪਾਸੇ ਇੱਕ ਨੰਬਰ ਗੇਟ ਆ, ਜਿਹੜਾ ਗੇਟ ਕ੍ਰਾਸ ਕਰਕੇ ਖੋਲ ਕੇ ਸਾਰੇ ਵਿਦਿਆਰਥੀ ਅੰਦਰ ਆਏ ਸੀ, ਹੋਰ ਜਥੇਬੰਦੀਆਂ ਅੰਦਰ ਆਈਆਂ ਸੀ। ਔਰ ਸਿੱਧਾ ਆਉਣ ਤੋਂ ਬਾਅਦ ਇਸ ਸਾਈਡ ਤੇ ਜਿੱਥੇ ਪਹਿਲਾਂ ਸਟੇਜ ਲੱਗੀ ਹੋਈ ਸੀ ਵਿਦਿਆਰਥੀ ਉੱਥੇ ਬੈਠ ਚੁੱਕੇ ਨੇ, ਲੇਕਿਨ ਨਾਲ ਦੀ ਨਾਲ ਜਿਹੜੇ ਬਾਕੀ ਗੇਟਾਂ ਨੂੰ ਜਾਂਦਾ ਰਸਤਾ, ਦੋ ਨੰਬਰ ਔਰ ਤਿੰਨ ਨੰਬਰ ਨੂੰ ਜਾਂਦਾ ਰਸਤਾ, ਉਸ ਥਾਂ ਦੇ ਉੱਤੇ ਵੱਡੀ ਸੰਖਿਆ ਦੇ ਵਿੱਚ police ਬਲ ਤੈਨਾਤ ਹੈ। ਇੱਥੇ ਤੁਸੀਂ police ਬਲ ਦੀਆਂ ਤਸਵੀਰਾਂ ਵੀ ਦੇਖ ਸਕਦੇ ਹੋ। ਔਰ ਇਧਰਲੇ ਪਾਸੇ ਜੇਕਰ ਗੱਲ ਕਰੀਏ ਤਾਂ ਨਾਲ ਦੀ ਨਾਲ ਕਿਸਾਨ ਜਥੇਬੰਦੀਆਂ ਵੀ ਇੱਥੇ ਪੂਰੀ ਮੁਸਤੈਦੀ ਦੇ ਨਾਲ ਡਟੀਆਂ ਹੋਈਆਂ ਨੇ ਔਰ ਦੱਸ ਰਹੀਆਂ ਨੇ ਕਿ ਵਿਦਿਆਰਥੀਆਂ ਦੇ ਨਾਲ ਅਸੀਂ ਖੜੇ ਹਾਂ ਮੋਢੇ ਦੇ ਨਾਲ ਮੋਢਾ ਲਗਾ ਕੇ। ਔਰ ਤੁਹਾਨੂੰ ਹੁਣ ਅਸੀਂ ਉਸੇ ਥਾਂ ਦੇ ਉੱਤੇ ਲੈ ਕੇ ਚੱਲਦੇ ਹਾਂ ਜਿਸ ਥਾਂ ਦੇ ਉੱਤੇ ਵਿਦਿਆਰਥੀ ਡਟੇ ਹੋਏ ਨੇ। ਔਰ ਹਾਂ, ਜੇਕਰ ਕੋਈ ਤੁਹਾਨੂੰ ਆਡੀਓ ਦੀ ਡਿਸਟਰਬੈਂਸ ਹੋਵੇ ਤਾਂ ਥੋੜਾ ਜਿਹਾ ਮਾਫੀ ਹੀ ਤੁਹਾਡੇ ਕੋਲੋਂ ਪਹਿਲਾਂ ਮੰਗਾਂਗੇ, ਲੇਕਿਨ ਅਸੀਂ ਦਿਖਾ ਦਿੰਦੇ ਹਾਂ ਕਿ ਇਸ ਵਕਤ ਦਾ ਕੀ ਹਾਲਾਤ ਹੈ। ਤੇ ਇਹ ਜੀ ਅਸੀਂ ਹੁਣ ਤੁਹਾਨੂੰ ਆਹ panjabuniversity ਦੇ ਅੰਦਰਲੇ ਸਾਈਡ ਦੇ ਲੈ ਆਏ ਆ, ਜਿਸ ਥਾਂ ਦੇ ਉੱਤੇ ਕਿਸਾਨ ਜਥੇਬੰਦੀਆਂ ਵੀ ਨੇ, ਵਿਦਿਆਰਥੀ ਜਥੇਬੰਦੀਆਂ ਵੀ ਨੇ, ਨਾਲ ਦੀ ਨਾਲ ਸਿਆਸੀ ਜਥੇਬੰਦੀਆਂ ਦੇ ਲੋਕ ਵੀ ਇੱਥੇ ਪਹੁੰਚੇ ਹੋਏ ਨੇ, ਲੀਡਰਸ਼ਿਪ ਪਹੁੰਚੀ ਹੋਈ ਹੈ ਵੱਡੀ ਸੰਖਿਆ ਦੇ ਵਿੱਚ। ਇੱਥੇ ਜੇਕਰ ਯੂਥ ਦੀ ਗੱਲ ਕਰੀਏ ਤਾਂ ਯੂਥ ਇੱਥੇ ਵੱਡੀ ਸੰਖਿਆ ਦੇ ਵਿੱਚ ਪਹੁੰਚਿਆ ਹੋਇਆ, ਨਾ ਸਿਰਫ ਇਸ ਯੂਨੀਵਰਸਿਟੀ ਦੇ ਬਲਕਿ ਜਿਹੜੇ ਲੋਕ ਯੂਨੀਵਰਸਿਟੀ ਨੂੰ ਪੰਜਾਬ ਦੇ ਹੱਥਾਂ ਦੇ ਵਿੱਚ ਰਹਿਣ ਦੇ ਨਾਲ ਹੀ ਖੜੇ ਨੇ, ਡਟੇ ਹੋਏ ਨੇ, ਉਹ ਵੀ ਵੱਡੀ ਸੰਖਿਆ ਦੇ ਵਿੱਚ ਆਏ ਨੇ। ਪੂਰੇ ਪੰਜਾਬ ਭਰ ਦੇ ਵਿੱਚੋਂ ਲੋਕ ਆਏ ਹੋਏ ਨੇ ਔਰ ਕਿਸ ਤਰੀਕੇ ਦੇ ਨਾਲ ਦਾਅਵਾ ਕਰ ਰਹੇ ਨੇ ਕਿ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਜੋ panjabuniversity ਦੇ ਉੱਤੇ ਪੰਜਾਬ ਦਾ ਹੱਕ ਹੈ ਉਸ ਨੂੰ ਕਮਜ਼ੋਰ ਨਹੀਂ ਹੋਣ ਦੇਵਾਂਗੇ। ਇਸ ਥਾਂ ਤੋਂ ਅੱਗੇ ਲੈ ਜਾਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿ ਫੇਰ ਉੱਥੇ ਸਟੂਡੈਂਟਾਂ ਨੇ ਆਪਣੀ, ਜਿਹੜੇ ਵਿਦਿਆਰਥੀ ਨੇ ਉਹਨਾਂ ਨੇ ਆਪਣੀ ਸਟੇਜ ਲਗਾਈ ਹੋਈ ਹੈ। ਹੋ ਸਕਦਾ ਕਿ ਸਪੀਕਰਾਂ ਦੀ ਆਵਾਜ਼ ਕਰਕੇ ਤੁਹਾਨੂੰ ਜ਼ਿਆਦਾ ਆਵਾਜ਼ ਨਾ ਸੁਣਾਈ ਦੇਵੇ, ਲੇਕਿਨ ਤਸਵੀਰਾਂ ਤੁਸੀਂ ਜ਼ਰੂਰ ਦੇਖੋ ਕਿ ਕਿੰਨੇ ਜੋਸ਼ ਦੇ ਨਾਲ ਲੋਕ ਡਟੇ ਹੋਏ ਨੇ। ਭਾਵੇਂ ਲੋਕ ਆਹ ਦੇਖੋ ਤੁਸੀਂ, ਪੂਰੇ ਦੇ ਪੂਰੇ ਲੋਕ ਵਿਦਿਆਰਥੀ ਜਥੇਬੰਦੀਆਂ ਦੇ ਨਾਲ ਇਸ ਥਾਂ ਦੇ ਉੱਤੇ ਡਟੇ ਹੋਏ ਨੇ। ਔਰ ਆਹ ਤੁਸੀਂ ਦੇਖ ਸਕਦੇ ਹੋ ਪੋਸਟਰਾਂ ਦੇ ਵਿੱਚ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਪੰਜਾਬ ਦੇ ਹੱਥੋਂ panjabuniversity ਨੂੰ ਨਹੀਂ ਜਾਣ ਦਿੱਤਾ ਜਾਵੇਗਾ। ਵੱਡੀ ਸੰਖਿਆ ਦੇ ਵਿੱਚ ਇੱਥੇ ਲੋਕ ਪਹੁੰਚੇ ਹੋਏ ਨੇ।
ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਤਿੰਨਾਂ ਦੀਆਂ ਤੇਰਾਂ ਕਰਕੇ ਮੋੜਾਂਗੇ। ਇਹ ਕਿਤੇ ਭੁਲੇਖੇ ਪਰ ਭੁਲੇਖੇ ਕੱਢ ਦੇਣ। ਇਹਨਾਂ ਨੂੰ ਡਰ ਸੀ ਵੀ ਅਸੀਂ ਸਟੂਡੈਂਟ ਵਾਰਲਾ ਇਹਨੂੰ ਬੈਨ ਕਰ ਦਾਂਗੇ, ਬੰਦ ਕਰ ਦਾਂਗੇ ਯੂਨੀਵਰਸਿਟੀ ਨੂੰ। ਲੋਕ ਆਪਦਾ ਰਾਹ ਹਮੇਸ਼ਾ ਆਪ ਬਣਾਉਂਦੇ ਨੇ, ਲੋਕਾਂ ਦੇ ਹੱਥ ਥੰਮੇ ਨਹੀਂ ਜਾਂਦੇ। ਇਸ ਲਈ ਜਿੱਤ ਲੜਦੇ ਲੋਕਾਂ ਦੀ, ਲੜਦੇ
ਉਹ ਅੱਗੇ ਤਸਵੀਰਾਂ ਤੁਸੀਂ ਦੇਖ ਲਓ, ਉਹ ਸਟੇਜ ਲੱਗੀ ਹੋਈ ਹੈ।
ਲੜਦੇ ਲੋਕ ਜਿੰਦਾਬਾਦ। ਧੰਨਵਾਦ। ਯੂਰੀ ਵਰਮਾ ਜੀ, ਐਚਪੀਐਸਸੀ ਤੋਂ।
कुछ इस कदर वाकिफ है मेरी कलम मेरे ख्यालों से, मैं इश्क लिखना चाहूं तो इंकलाब लिखता है। नमस्कार साथियों, मैं आर्यन वर्मा यूबी हिमाचल प्रदेश से हूं और इस panjabuniversity, इस पंजाब विश्वविद्यालय का छात्र। आज यहाँ इकट्ठा हुए हम लोग ये बताते हैं कि पंजाब एक बड़ा भाई है और हिमाचल उसका छोटा भाई होने के नाते उसके साथ कंधे से कंधा मिलाकर खड़ा है। ये लड़ाई हम सबकी लड़ाई है, हमारी साझी लड़ाई है जो हम लड़ रहे हैं।
ਤਾਂ ਵੱਡੀ ਸੰਖਿਆ ਦੇ ਵਿੱਚ ਇੱਥੇ ਆ ਦੇਖ ਲਓ ਵਿਦਿਆਰਥੀ ਇਸ ਥਾਂ ਦੇ ਉੱਤੇ ਡਟੇ ਹੋਏ ਨੇ।
हमें Senate बचानी है। उस शहरी सरकार जो दिल्ली में बैठी है, उन्होंने अपनी नोटिफिकेशन वापस ली है।
ਔਰ ਵਾਪਸ ਤੁਹਾਨੂੰ ਹੁਣ ਬਾਹਰਲੀ ਸਾਈਡ ਤੇ ਨੂੰ ਲੈ ਕੇ ਚੱਲਦੇ ਆ, ਔਰ ਜਿੱਥੇ ਵੱਡੀ ਸੰਖਿਆ ਦੇ ਵਿੱਚ ਵਿਦਿਆਰਥੀ ਡਟੇ ਹੋਏ ਨੇ, ਇੱਥੇ ਹੀ ਵਿਦਿਆਰਥੀਆਂ ਦੇ ਲੰਗਰ ਪਾਣੀ ਦਾ ਵੀ ਇੰਤਜ਼ਾਮ ਇਸੇ ਥਾਂ ਤੇ ਕੀਤਾ ਗਿਆ ਹੈ।
जल्द ही वे सरकार इस Senate की डेट अनाउंस करेगी इलेक्शन की। मैं आप सबका शुक्रिया अदा करता हूं और आपको विश्वास दिलाता हूं कि हिमाचल प्रदेश panjabuniversity बचाओ मोर्चा के साथ कंधे से कंधा मिलाकर खड़ा है।
ਫਤਿਹ ਦੀ ਸਾਂਝ ਪਾਉਂਦੇ ਹੋਏ ਸ਼ੁਰੂ ਕਰਦਾ ਜੀ।
ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਲੱਗਿਆ ਹੋਇਆ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਛੋਟੀ ਗੱਲਾਂ ਹੀ ਰੱਖਣੀਆਂ ਨੇ ਜੀ। ਜੋ ਇਹ ਚੰਡੀਗੜ੍ਹ panjabuniversity ਹੈ, ਇਹ ਕਿਸੇ ਇੱਕ ਧਿਰ ਦੀ ਨਹੀਂ, ਇੱਕ ਕਿਸੇ ਆਈਡੀਓਲੋਜੀ ਦੀ ਨਹੀਂ,
ਤਾਂ ਇਸ ਤਰੀਕੇ ਦੇ ਨਾਲ ਵਿਦਿਆਰਥੀ ਪੂਰੇ ਤਰੀਕੇ ਦੇ ਨਾਲ ਡਟੇ ਹੋਏ ਨੇ। ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਮਿੱਠੀ ਧੁਨ ਰਬਾਬ ਦੀ, panjabuniversity ਪੰਜਾਬ ਦੀ। ਕੁਝ ਇਸ ਤਰੀਕੇ ਦੇ ਤੁਹਾਨੂੰ ਇੱਥੇ ਬੈਨਰ ਹੱਥਾਂ ਦੇ ਵਿੱਚ ਲਿੱਤੇ ਹੋਏ ਵਿਦਿਆਰਥੀਆਂ ਨੇ, ਔਰ ਕਿਸ ਤਰੀਕੇ ਦੇ ਨਾਲ ਜੋ ਪੰਜਾਬ ਦੀ ਦਾਅਵੇਦਾਰੀ ਹੈ ਚੰਡੀਗੜ੍ਹ ਦੇ ਉੱਤੇ, ਚੰਡੀਗੜ੍ਹ ਯੂਨੀਵਰਸਿਟੀ ਦੇ ਉੱਤੇ, ਉਸ ਨੂੰ ਵਾਪਸ ਬਰਕਰਾਰ ਕਿਵੇਂ ਰੱਖਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਨੇ ਇੱਕ ਤਰੀਕ ਨੂੰ, ਇੱਕ ਨਵੰਬਰ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਸਭ ਨੂੰ ਹੈਰਾਨ ਔਰ ਪਰੇਸ਼ਾਨ ਕਰ ਦਿੱਤਾ ਸੀ, ਔਰ ਉਹਦੇ ਵਿੱਚ ਦਾਅਵਾ ਕੀ ਸੀ? ਇਹੀ ਸੀ ਕਿ ਉਸ ਦੇ ਨਾਲ ਪੰਜਾਬ ਦੀ ਦਾਅਵੇਦਾਰੀ ਕਮਜ਼ੋਰ ਹੋ ਜਾਵੇਗੀ, ਲੇਕਿਨ ਇਹ ਪੰਜਾਬ ਦੇ ਜੁਝਾਰੂ ਲੋਕ ਪੰਜਾਬ ਦੀ ਦਾਅਵੇਦਾਰੀ ਘੱਟ ਨਹੀਂ ਹੋਣ ਦੇਣਗੇ, ਇਸ ਤਰੀਕੇ ਦੇ ਦਾਅਵੇ ਕੀਤੇ ਜਾ ਰਹੇ ਨੇ। ਔਰ ਆ ਤੁਹਾਨੂੰ ਦਿਖਾਉਂਦੇ ਹਾਂ ਵੱਡੀਆਂ ਸਾਰੀਆਂ ਗੱਡੀਆਂ ਦਾ ਕਾਫਲਾ ਇੱਥੇ ਆਈਨਾ। ਇਹ ਤਾਂ ਸਿਰਫ ਅੰਦਰ ਕੁਝ ਕੁ ਗੱਡੀਆਂ ਨੇ, ਪਰ ਜੇਕਰ ਤੁਸੀਂ ਸੜਕਾਂ ਦੇ ਉੱਤੇ ਜਾਓਗੇ, ਥਾਂ ਥਾਂ ਦੇ ਉੱਤੇ ਗੱਡੀਆਂ ਤੁਹਾਨੂੰ ਨਜ਼ਰ ਆਉਣਗੀਆਂ, ਜਿਨ੍ਹਾਂ ਦੇ ਵਿੱਚ ਵਿਦਿਆਰਥੀ ਨੇ, ਕਿਸਾਨ ਨੇ, ਧਾਰਮਿਕ ਸਮਾਜੀ ਜੋ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੇ, ਉਹਨਾਂ ਦੇ ਲੋਕ ਨੇ। ਜਿੱਥੇ ਉਹਨਾਂ ਨੂੰ ਰੋਕਿਆ, ਉਹਨਾਂ ਨੇ ਆਪਣੀਆਂ ਗੱਡੀਆਂ ਲਾਈਆਂ ਔਰ ਤੁਰ ਕੇ ਇਸ ਥਾਂ ਦੇ ਉੱਤੇ ਪਹੁੰਚੇ ਨੇ, ਕਈ ਕਈ ਕਿਲੋਮੀਟਰ ਪੈਦਲ ਤੁਰਨ ਤੋਂ ਬਾਅਦ, ਕਿਉਂਕਿ police ਨੇ ਨਾਕੇ ਹੀ ਇੰਨੇ ਜ਼ਿਆਦਾ ਲਗਾ ਦਿੱਤੇ ਸੀ, ਪਹੁੰਚਣਾ ਔਖਾ ਹੋ ਗਿਆ ਸੀ। ਤੇ ਇਕਿਆਨਵੇਂ ਮੈਂਬਰੀ Senate ਬਹਾਲ ਕਰੋ, ਕੁਝ ਇਸ ਤਰੀਕੇ ਦੀ ਵਾਪਸ ਡਿਮਾਂਡ ਕੀਤੀ ਜਾ ਰਹੀ ਹੈ।
ਉਹਦੀਆਂ ਤੁਹਾਨੂੰ ਹੁਣ ਅਸੀਂ ਤਸਵੀਰਾਂ ਇੱਥੋਂ ਪੰਜਾਬ ਯੂਨੀਵਰਸਿਟੀ ਦੇ ਅੰਦਰੋਂ ਦਿਖਾ ਰਹੇ ਹਾਂ। ਬੜੀ ਮੁਸ਼ਕਿਲ ਦੇ ਨਾਲ ਇਸ ਥਾਂ ਦੇ ਉੱਤੇ ਪਹੁੰਚੇ ਹਾਂ, ਕਿਉਂਕਿ ਪੂਰੇ ਚੰਡੀਗੜ੍ਹ ਦੇ ਵਿੱਚ ਨਾਕੇਬੰਦੀ ਕੀਤੀ ਗਈ ਹੈ, ਆਣ ਨਹੀਂ ਦਿੱਤਾ ਜਾ ਰਿਹਾ ਸੀ, ਪਰ ਫਿਰ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੂਝਦੇ ਹੋਏ ਕਈ ਘੰਟਿਆਂ ਤੋਂ ਬਾਅਦ ਅਸੀਂ ਇੱਥੇ ਪਹੁੰਚੇ ਹਾਂ। ਪੂਰੇ ਰਸਤੇ ਦੇ ਵਿੱਚ ਪੂਰਾ ਚੰਡੀਗੜ੍ਹ ਅੱਜ ਟ੍ਰੈਫਿਕ ਜਾਮ ਹੈ। ਕਾਰਨ ਇੱਕੋ ਹੀ ਸੀ ਕਿ ਪੰਜਾਬ ਦੇ ਵਿੱਚ ਵੀ ਭਾਵੇਂ ਲਗਾ ਲਓ ਮੋਹਾਲੀ ਵਾਲੀ ਸਾਈਡ ਤੇ ਜਾਂ ਹਰਿਆਣੇ ਵਾਲੇ ਪਾਸੇ ਲਾ ਲਓ, ਜਿੱਥੇ ਜਿੱਥੇ ਵੀ ਚੰਡੀਗੜ੍ਹ ਦਾ ਬਾਰਡਰ ਪੈਂਦਾ, ਲੋਕਾਂ ਨੂੰ ਪਹੁੰਚਣ ਨਹੀਂ ਦਿੱਤਾ ਜਾ ਰਿਹਾ ਸੀ ਕਿਸੇ ਵੀ ਤਰੀਕੇ ਦੇ ਨਾਲ। ਔਰ ਹੁਣ ਵੀ ਜੋ ਸਿਕਿਉਰਿਟੀ ਹੈ ਪੂਰੀ ਇਸ ਥਾਂ ਦੇ ਉੱਤੇ ਮੁਸਤੈਦ ਰੱਖੀ ਗਈ ਹੈ। ਸਿਕਿਉਰਿਟੀ ਦੇ ਜਵਾਨ ਇਸ ਥਾਂ ਦੇ ਉੱਤੇ ਵੀ ਤੈਨਾਤ ਹੈਗੇ ਆ ਜਿੱਥੇ ਵਿਦਿਆਰਥੀ ਖੜੇ ਨੇ। ਔਰ ਸਾਹਮਣੇ ਚੰਡੀਗੜ੍ਹ police ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਸੰਖਿਆ ਦੇ ਵਿੱਚ ਹੈ। ਚੰਡੀਗੜ੍ਹ police ਦੇ ਜਵਾਨ ਵੀ ਇਸ ਥਾਂ ਦੇ ਉੱਤੇ ਖੜੇ ਨੇ ਤਾਂ ਕਿ ਜੇਕਰ ਇਹਨਾਂ ਨੂੰ ਕੋਈ ਉੱਤੋਂ ਆਰਡਰ ਆਉਂਦੇ ਨੇ ਤਾਂ ਰੋਕਿਆ ਜਾ ਸਕੇ। ਪਰ ਹੁਣ ਕੀ ਆਰਡਰ ਆਣੇ ਨੇ? ਹੁਣ ਅਬ ਪਛਤਾਏ ਕਿਆ ਹੋ ਜਬ ਚਿੜੀਆ ਚੁੱਗ ਗਈ ਖੇਤ। ਹੁਣ ਤਾਂ ਵਿਦਿਆਰਥੀ ਅੰਦਰ ਆ ਕੇ ਬੈਠ ਚੁੱਕੇ ਨੇ ਧਰਨੇ ਤੇ, ਹਾਲਾਂਕਿ ਪਹਿਲਾਂ ਵੀ ਬੈਠੇ ਸੀ। ਅੱਜ ਦੀ ਕਾਲ ਦਿੱਤੀ ਹੋਈ ਸੀ ਕਿ ਦਸ ਤਰੀਕ ਨੂੰ ਵੱਡਾ ਇਕੱਠ ਇੱਥੇ ਕਰਨਾ ਹੈ ਔਰ ਉਸੇ ਇਕੱਠ ਦੇ ਲਈ ਵਿਦਿਆਰਥੀ ਪੰਜਾਬ ਯੂਨੀਵਰਸਿਟੀ ਅੰਦਰ ਪਹੁੰਚ ਚੁੱਕੇ ਨੇ। ਇਸ ਸਾਈਡ ਤੋਂ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਵੀ ਨੇ, ਵਿਦਿਆਰਥੀ ਅੰਦਰ ਬੈਠੇ ਨੇ ਮੋਰਚਾ ਲਗਾ ਕੇ। ਔਰ ਇੱਧਰ ਇੱਕ ਨੰਬਰ ਗੇਟ ਹੈ, ਜਿਸ ਗੇਟ ਨੂੰ ਤੋੜ ਕੇ ਵਿਦਿਆਰਥੀ ਸਾਰੇ ਐਂਟਰ ਹੋਏ ਨੇ। ਬੜੀ ਕੋਸ਼ਿਸ਼ਾਂ ਬੜੀਆਂ ਕੀਤੀਆਂ ਗਈਆਂ ਸੀ ਸਰਕਾਰਾਂ ਵੱਲੋਂ, police ਵੱਲੋਂ ਕਿ ਵਿਦਿਆਰਥੀ ਅੰਦਰ ਨਾ ਆ ਸਕਣ, ਲੇਕਿਨ ਲੋਕ ਅੰਦਰ ਆ ਚੁੱਕੇ ਨੇ। ਔਰ ਆ ਦੋਨੇ ਪਾਸੇ ਤੁਸੀਂ ਦੇਖ ਸਕਦੇ ਹੋ, ਕਿਉਂਕਿ ਉੱਥੇ ਥਾਂ ਘੱਟ ਹੈ, ਇਸ ਕਰਕੇ ਜਿੰਨੇ ਲੋਕ ਬੈਠ ਸਕਦੇ ਸੀ ਉਸ ਮੋਰਚੇ ਦੇ ਵਿੱਚ ਲੋਕ ਬੈਠੇ ਨੇ। ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਪੂਰੀ ਸਪੋਰਟ ਤੁਸੀਂ ਆ ਦੇਖ ਲਓ, ਦੋਨੇ ਪਾਸੇ ਸੜਕ ਦੇ police ਵੀ ਖੜੀ ਹੈ ਤੇ ਆਮ ਲੋਕ ਵੀ ਖੜੇ ਨੇ। ਕਿੰਨੀ ਵੱਡੀ ਸੰਖਿਆ ਦੇ ਵਿੱਚ ਲੋਕ ਖੜੇ ਨੇ ਜਿਹੜੇ ਕਿ ਇਹਨਾਂ ਨੂੰ ਹਮਾਇਤ ਦੇਣ ਦੇ ਲਈ ਇੱਥੇ ਆਏ ਨੇ। ਜੋ ਕਿਸਾਨ ਲੀਡਰ ਆਏ ਨੇ, ਕਿਸਾਨ ਜਥੇਬੰਦੀਆਂ ਦੇ ਲੋਕ ਆਏ ਨੇ, ਨੁਮਾਇੰਦੇ ਆਏ ਨੇ। ਹੁਣ ਵੀ ਲਗਾਤਾਰ ਕਿਸਾਨਾਂ ਦੀ ਆਮਦ ਇਸ ਥਾਂ ਦੇ ਉੱਤੇ ਜਾਰੀ ਹੈ, ਲਗਾਤਾਰ ਲੋਕ ਪਹੁੰਚ ਰਹੇ ਨੇ, ਵਿਦਿਆਰਥੀਆਂ ਨੂੰ ਸਪੋਰਟ ਕਰ ਰਹੇ ਨੇ। ਔਰ ਕਿਉਂਕਿ ਉੱਥੇ ਥਾਂ ਘੱਟ ਹੈ, ਬੈਠਣ ਦੀ ਥਾਂ ਘੱਟ ਹੈ, ਇਸ ਕਰਕੇ ਲੋਕ ਇਹ ਖੁੱਲੀ ਥਾਂ ਦੇ ਉੱਤੇ ਆ ਕੇ ਖੜੇ ਨੇ ਕਿ ਜੇਕਰ police ਫੇਰ ਤੋਂ ਦੁਬਾਰਾ ਧੱਕਾ ਕਰਦੀ ਹੈ, ਕਿਸੇ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਫਿਰ ਉਸੇ ਤਰੀਕੇ ਦਾ ਜਵਾਬ ਦਿੱਤਾ ਜਾ ਸਕੇ। ਔਰ ਆਹ ਦੇਖੋ ਤੁਸੀਂ ਲਗਾਤਾਰ ਹੋਰ ਵੀ ਕਿਸ ਤਰੀਕੇ ਦੇ ਨਾਲ ਕਿਸਾਨ ਜਥੇਬੰਦੀਆਂ ਦੇ ਲੋਕ ਜਾਂ ਜਿਹੜੇ ਹੋਰ ਜੁਝਾਰੂ ਲੋਕ ਨੇ ਵਾਪਸ ਯੂਨੀਵਰਸਿਟੀ ਆ ਗਏ ਨੇ। ਆ ਤੁਸੀਂ ਦੇਖ ਸਕਦੇ ਹੋ ਲਗਾਤਾਰ ਲੋਕਾਂ ਦਾ ਆਣਾ ਜਾਰੀ ਹੈ।
ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਕੁਝ ਇਸ ਤਰੀਕੇ ਦੀਆਂ ਤਖਤੀਆਂ ਲੈ ਕੇ ਲੋਕ ਚੰਡੀਗੜ੍ਹ ਯੂਨੀਵਰਸਿਟੀ 'ਚ ਪਹੁੰਚ ਰਹੇ ਨੇ। ਤਾਂ ਵਿਦਿਆਰਥੀ ਵੀ ਦਿਖਾਏ, ਕਿਸਾਨ ਜਿਹੜੇ ਮੌਕੇ ਤੇ ਪਹੁੰਚ ਰਹੇ ਨੇ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਵੱਡਾ ਸਮਰਥਨ ਇੱਥੇ ਵਿਦਿਆਰਥੀਆਂ ਨੂੰ ਮਿਲਿਆ ਔਰ ਮੰਗ ਇੱਕੋ ਇੱਕ ਹੈ ਸਭ ਦੀ ਕਿ ਪੰਜਾਬ ਸਿਰਫ ਪੰਜਾਬੀਆਂ ਦਾ ਹੀ ਹੈ, ਇਸ ਦੇ ਉੱਤੇ ਬੁਰੀ ਨਜ਼ਰ ਨਾ ਪਾਓ ਨਾ ਪਾਓ। ਤੇ ਇਸ ਤਰੀਕੇ ਦੇ ਨਾਲ ਲਗਾਤਾਰ ਇੱਥੇ ਲੋਕਾਂ ਦਾ ਪਹੁੰਚਣਾ ਜਾਰੀ ਹੈ ਔਰ ਆ ਤਸਵੀਰਾਂ ਦੇਖੋ, ਲਗਾਤਾਰ ਇਕੱਠ ਵੱਧਦਾ ਜਾ ਰਿਹਾ ਹੈ। ਤਾਂ ਤਸਵੀਰਾਂ ਤੁਹਾਨੂੰ ਪੰਜਾਬ ਯੂਨੀਵਰਸਿਟੀ ਦੇ ਅੰਦਰ ਦੀਆਂ ਅਸੀਂ ਦਿਖਾ ਰਹੇ ਹਾਂ ਔਰ ਸਾਡੇ ਨਾਲ ਲੋਕ ਜੁੜੇ ਹੋਏ ਨੇ, ਲਗਾਤਾਰ ਮੈਸੇਜ ਵੀ ਕਰ ਰਹੇ ਨੇ। ਤੁਸੀਂ ਕਿੱਥੋਂ ਜੁੜੇ ਹੋਏ ਹੋ, ਸਾਨੂੰ ਅਪਡੇਟ ਜ਼ਰੂਰ ਦਿਓ। ਸਾਡੇ ਨਾਲ ਪੁਨੀਤ ਜੀ ਜੁੜੇ ਹੋਏ ਨੇ, ਉਹ ਗੁੱਡ ਕਹਿ ਰਹੇ ਨੇ। ਸਾਡੇ ਨਾਲ ਕੁੱਟੂ ਜੀ ਜੁੜੇ ਹੋਏ ਨੇ, ਉਹ ਵੀ ਵੈਰੀ ਗੁੱਡ ਕਹਿ ਰਹੇ ਨੇ। ਰਾਜਕੁਮਾਰ ਜੀ ਜੁੜੇ ਹੋਏ ਨੇ ਤੇ ਇਸੇ ਤਰੀਕੇ ਨਾਲ ਅਨੂ ਰਾਣਾ ਜੁੜੇ ਹੋਏ ਨੇ, ਸ਼ੇਰੂ ਚਾਵਲਾ ਸਾਨੂੰ ਦੇਖ ਰਹੇ ਨੇ, ਗੁਰਮੇਲ ਸਿੰਘ ਦੇਖ ਰਹੇ ਨੇ, ਦਵਿੰਦਰ ਜੀ ਦੇਖ ਰਹੇ ਨੇ, ਚਮਕੌਰ ਸਿੰਘ ਦੇਖ ਰਹੇ ਨੇ, ਸੁੱਖੀ ਮਸਤ ਜੀ ਦੇਖ ਰਹੇ ਨੇ, ਐਸ ਸਿੰਘ ਜੀ ਦੇਖ ਰਹੇ ਨੇ, ਲਖਵਿੰਦਰ ਸਿੰਘ ਦੇਖ ਰਹੇ ਨੇ। ਲਗਾਤਾਰ ਜਿਹੜੇ ਦਰਸ਼ਕ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਅਸੀਂ ਅਪਡੇਟ ਦੇ ਰਹੇ ਹਾਂ ਕਿ ਕੀ ਮਾਹੌਲ ਹੈ ਇਸ ਵਕਤ ਪੰਜਾਬ ਯੂਨੀਵਰਸਿਟੀ ਦੇ ਅੰਦਰ ਦਾ। ਤੇ ਉਸ ਥਾਂ ਦੇ ਉੱਤੇ ਥੋੜੀ ਆਡੀਓ ਦੀ ਦਿੱਕਤ ਸੀ, ਇਸ ਕਰਕੇ ਅਸੀਂ ਉਸ ਥਾਂ ਤੋਂ ਤੁਹਾਨੂੰ ਤਸਵੀਰਾਂ ਘੱਟ ਦਿਖਾਈਆਂ ਨੇ, ਲੇਕਿਨ ਅਸੀਂ ਨਾਲ ਦੀ ਨਾਲ ਤੁਹਾਨੂੰ ਅਪਡੇਟ ਕਰ ਰਹੇ ਹਾਂ ਕਿ ਕਿੰਨੀ ਵੱਡੀ ਸੰਖਿਆ ਦੇ ਵਿੱਚ ਲੋਕ ਪਹੁੰਚੇ ਹੋਏ ਨੇ ਇੱਥੇ ਔਰ ਸਪੋਰਟ ਉਹਨਾਂ ਵਿਦਿਆਰਥੀਆਂ ਨੂੰ, ਵਿਦਿਆਰਥੀ ਜਥੇਬੰਦੀਆਂ ਨੂੰ ਜਿਹੜੇ ਨਿਰਾਸ਼ ਸੀਗੇ, ਨਾਰਾਜ਼ ਸੀਗੇ ਕਿ ਕਿਉਂ Senate ਭੰਗ ਕੀਤੀ ਗਈ ਹੈ, ਸਿੰਡੀਕੇਟ ਕਿਉਂ ਭੰਗ ਕੀਤੀ ਗਈ ਹੈ। ਹਾਲਾਂਕਿ ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਹੈ ਉਹ ਵਾਪਸ ਲੈ ਲਿਆ ਸੀਗਾ ਕਿ ਅਸੀਂ ਜਿਹੜੀ ਭੰਗ ਕਰਨ ਵਾਲੀ ਨੋਟੀਫਿਕੇਸ਼ਨ ਨੂੰ ਵਾਪਸ ਲੈਂਦੇ ਹਾਂ, ਲੇਕਿਨ ਬਾਵਜੂਦ ਇਸ ਦੇ ਵਿਦਿਆਰਥੀਆਂ ਦੀ ਮੰਗ ਹੈ ਕਿ ਇਲੈਕਸ਼ਨਾਂ ਦੀ ਡੇਟ ਦਾ ਅਨਾਉਂਸਮੈਂਟ ਕੀਤੀ ਜਾਵੇ।